ਸਿੱਖ ਮਰਿਆਦਾ, ਸਿਧਾਂਤਾਂ, ਅਸੂਲਾਂ ਦੇ ਅਨੁਸਾਰ ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਹੱਤਤਾ ਜਿਹੜੀ ਉਹ ਸਾਡੇ ਸਿੱਖਾਂ ਲਈ ਔਰ ਪੂਰੇ ਮੈਂ ਕਹਿੰਦਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਰੱਖਦੇ ਆ, ਕਈ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀਆਂ ਨਾਲੋਂ ਵੀ ਸਾਡੇ ਲਈ ਉੱਚੀ ਹੈ। ਸਿਆਸੀ ਪਾਰਟੀ ਦਾ ਪ੍ਰਧਾਨ ਬਣ ਜਾਣਾ, ਇਹ ਸਿਆਸੀ ਨੂਰਾ ਕੁਸ਼ਤੀ ਜਿਹੜੀ ਚੱਲ ਰਹੀ ਹੈ, ਅੱਧੇ ਕੁ ਉੱਧਰ ਅੱਧੇ ਕੁ ਉੱਧਰ, ਉਹ ਕਿਵੇਂ ਸਿੱਖ ਸਿਆਸਤ ਨੂੰ ਔਰ ਪੰਥ ਨੂੰ ਢਾਹ ਵੀ ਲਾਈ ਜਾ ਰਹੀ ਹੈ। ਔਰ ਅੱਜ ਮੈਂ ਇੱਕ ਵੀਡੀਓ ਦਿਖਾਉਣੀ ਚਾਹੁੰਦਾ।
ਦਿੱਲੀ ਨਾਲ ਤਾਂ ਸਾਡੀ ਯਾਰੀ ਹੈ। ਅਬੇ ਜੋ ਕਹਿੰਦੇ ਆ ਤਾਂ ਹੈਗੀ ਹੈ ਫਿਰ।
ਚਲੋ ਇਹ ਗਿਆਨੀ ਜੀ ਦਾ ਹਾਸਾ ਔਰ ਉਹਨਾਂ ਦਾ ਜਿਹੜੀ ਬੋਲੀ ਆ ਉਹ ਦੱਸ ਰਹੀ ਹੈ ਕਿ ਦਿੱਲੀ ਨਾਲ ਯਾਰੀ ਹੈ।
ਹੂੰ
ਔਰ ਉਹਨਾਂ ਨੇ ਕਬੂਲਿਆ ਵੀ ਕਿ ਅਮਿਤ ਸ਼ਾਹ ਮੇਰੇ ਕੋਲ ਆਉਂਦੇ ਰਹੇ, ਉਹਨਾਂ ਦੇ ਪੀਏ ਦੇ ਥਰੂ ਮੇਰੀ ਗੱਲ ਵੀ ਹੁੰਦੀ ਰਹੀ।
ਹੂੰ ਹੂੰ
ਔਰ ਜੇ ਅਸੀਂ ਤਿੰਨ ਪੰਜਾਬ ਦੇ ਵੱਡੇ ਮੁੱਦੇ ਦੇਖ ਲਈਏ, ਬੰਦੀ ਛੋੜਾਂ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੂੰ ਛੱਡਣ ਦੀ ਗੱਲ ਕੀਤੀ ਜਾਵੇ, ਜਾਂ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਜਾਵੇ, ਜਾਂ ਚੰਡੀਗੜ੍ਹ ਦਾ ਮੁੱਦਾ, ਕਿ ਇਹਨਾਂ ਮੁੱਦਿਆਂ ਨੂੰ ਲੈ ਕੇ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਅੱਗੇ ਵਧਣਗੇ?
ਹੂੰ
ਔਰ ਜੇ ਜੇ ਆਪਾਂ ਗੱਲ ਕਰ ਲਈਏ, ਉਹੀ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ ਤੇ ਨੱਬੇ ਪਰਸੈਂਟ ਉਹੀ ਲੋਕ ਸੀਗੇ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਰਹੀ, ਉਹ ਜੋ ਦਸ ਸਾਲ ਉਸੇ ਸਰਕਾਰ 'ਚ ਰਹੇ, ਆਪ ਅਪੀਲ ਕੀਤੀ ਕਿ ਆਓ ਇਕੱਠੇ ਹੋਈਏ, ਆਪ ਹੀ ਬਾਅਦ ਦੇ ਵਿੱਚ ਆਪਾਂ ਪ੍ਰਧਾਨ ਬਣ ਗਏ।
ਹੂੰ
ਔਰ ਮੈਂ ਇਹ ਸਮਝਦਾ ਕਿ ਠੀਕ ਹੈ, ਇਹ ਇੰਟਰਨਲ ਉਹਨਾਂ ਦੀ ਪਾਰਟੀ ਦਾ ਮਸਲਾ, ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕੌਣ ਸਹੀ ਹੈ ਗਲਤ ਹੈ, ਨਾ ਤਾਂ ਕੋਈ ਸੁਖਬੀਰ ਬਾਦਲ ਨੂੰ ਸਰਟੀਫਿਕੇਟ ਦੇ ਰਹੇ ਹੈ। ਜੇ ਇਹ ਗੱਲ ਚੱਲ ਰਹੀ ਸੀ, ਪੰਥਕ ਸਿਆਸਤ ਨੂੰ ਤਕੜਾ ਕਰਨ ਦੀ ਗੱਲ ਚੱਲ ਰਹੀ ਸੀ, ਤੇ ਸੁਖਬੀਰ ਬਾਦਲ ਨੂੰ ਵੀ ਵੱਡਾ ਦਿਲ ਵਿਖਾਉਣਾ ਚਾਹੀਦਾ ਸੀ।
ਹੂੰ
ਉਹ ਵੀ ਪ੍ਰਧਾਨਗੀ ਤੇ ਅੜ ਕੇ ਡਟ ਕੇ ਬਹਿ ਕੇ ਭਰਿਆ ਮੇਲਾ ਛੱਡ ਦਿੰਦੇ ਤੇ ਮੈਂ ਸਮਝਦਾ ਅੱਜ ਸੁਖਬੀਰ ਬਾਦਲ ਮਜ਼ਬੂਤ ਲੀਡਰ ਹੁੰਦੇ।
ਹੂੰ
ਪਰ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਬੰਨਾ ਪ੍ਰਧਾਨ ਕਿ ਕਿਤੇ ਉਹੀ ਨਾ ਤਲਵਾਰ ਰਹਿ ਜੇ ਵੀ ਉਹ ਉਹੀ ਗੱਲ ਸਾਡੇ ਨਾਲ ਨਾ ਹੋ ਜੇ ਕਿ ਉਹੀ ਸੁਖਬੀਰ ਬਾਦਲ ਤੇ ਅਕਾਲੀ ਦਲ ਜਿਵੇਂ ਭਾਜਪਾ ਦੇ ਇਸ਼ਾਰਿਆਂ ਨਾਲ ਚੱਲਦੇ ਸੀ, ਇਹ ਵੀ ਕਿਤੇ ਨਵਾਂ ਅਕਾਲੀ ਦਲ ਵੀ ਉਵੇਂ ਨਾ ਚੱਲੀ ਜਾਵੇ ਕਿ ਪੰਥ ਬਾਅਦ ਦੇ ਵਿੱਚ ਕਿਸੇ ਤੇ ਵਿਸ਼ਵਾਸ ਵੀ ਨਾ ਕਰੇ ਵੀ ਅਸੀਂ ਕਰਕੇ ਕੀ ਬੈਠ ਗਏ।
ਹੂੰ ਹੂੰ
ਇਹ ਗੱਲ ਕਹਿਣਾ ਹੈ ਕਿ ਅੱਜ ਦੇਖੋ ਚੱਲੇ ਔਰ ਕਿੰਨਾ ਟਾਈਮ ਉਹਦੇ ਵਿੱਚੋਂ ਮਲੂਕੇ ਹੋਣੀ ਵੀ, ਸਿਕੰਦਰ ਸਿੰਘ ਮਲੂਕਾ ਹੋਣੀ ਵੀ ਪਹਿਲਾਂ ਨਾਲ ਚੱਲੇ, ਬਾਅਦ ਚੋਂ ਫਿਰ ਸਟੈਪ ਬੈਕ ਕਰ ਗਏ। ਕਿੰਨੇ ਕੁ ਸਟੈਪ ਬੈਕ ਕਰਨਗੇ, ਚੋਣ ਨਿਸ਼ਾਨ ਕਿਹਦੇ ਕੋਲ ਰਹਿੰਦਾ, ਦਫ਼ਤਰ ਕਿਹਦੇ ਕੋਲ ਰਹਿੰਦਾ, ਲੋਕ ਕਿਹਦੇ ਨਾਲ ਰਹਿੰਦੇ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਅੱਜ ਪੰਜਾਬ ਨੂੰ ਲੋੜ ਸੀ ਖੇਤਰੀ ਪਾਰਟੀ ਮਜ਼ਬੂਤ ਹੋਣ ਦੀ, ਆਪੋਜੀਸ਼ਨ ਮਜ਼ਬੂਤ ਹੋਊਗੀ, ਸਟੇਟ ਦੇ ਮੁੱਦੇ ਚੱਕੂਗੀ, ਤਾਂ ਮੈਂ ਸਮਝਦਾ ਕਿ ਇਹ ਇਹ ਜੋ ਪੰਜਾਬੀਆਂ ਲਈ ਬੜੀ ਵੱਡੀ ਗੱਲ ਹੈ, ਚਾਹੇ।
ਠੀਕ ਹੈ, ਠੀਕ।